ਮਾਣਯੋਗ ਐਸਐਸਪੀ ਸਾਹਿਬ, ਐਸਪੀ ਰੂਰਲ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਟਰੈਫਿਕ ਪੁਲਿਸ ਖਰੜ ਅਤੇ ਥਾਣਾ ਸਿਟੀ ਖਰੜ ਦੀ ਟੀਮ ਨੇ ਇੱਕ ਸਾਂਝੇ ਆਪਰੇਸ਼ਨ 'ਚ ਮੁਖਬਰੀ ਦੇ ਆਧਾਰ ਤੇ ਇੱਕ ਨੌਜਵਾਨ ਨੂੰ ਕਾਬੂ ਕੀਤਾ, ਜਿਸ ਪਾਸੋਂ ਇੱਕ ਪਿਸਟਲ ਤੇ ਪੰਜ ਲਾਈਵ ਕਾਰਟ੍ਰਿਜ ਤੋਂ ਬਰਾਮਦ ਕੀਤੇ। ਵਿਅਕਤੀ ਨੇ ਆਪਣਾ ਨਾਮ ਮੁੱਢਲੀ ਪੁੱਛਗਿੱਛ 'ਚ ਗੁਰਜੀਤਪਾਲ ਸਿੰਘ ਵਾਸੀ ਮਲੋਟ ਦੱਸਿਆ ਤੇ ਉਸ ਉਪਰੰਤ ਉਸ ਉੱਪਰ ਮੁਕੱਦਮਾ ਨੰਬਰ 2 ਬਟਾ 24 ਅੰਡਰ ਸੈਕਸ਼ਨ 25, 54, 59 ਆਰਮਜ਼ ਐਕਟ ਥਾਣਾ ਸਿਟੀ ਖਰੜ ਦਰਜ ਰਜਿਸਟਰ ਕੀਤਾ ਗਿਆ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਦੋਸ਼ੀ ਨੇ ਆਪਣਾ ਗਲਤ ਨਾਮ ਪਤਾ ਦੱਸਿਆ ਤੇ ਗਲਤ ਉਸਨੇ ਡਾਕੂਮੈਂਟ ਬਣਾਏ ਹੋਏ ਸੀ। ਅਸਲ ਨਾਮ ਉਸਦਾ ਲਵਪ੍ਰੀਤ ਸਿੰਘ ਉਰਫ ਲਵ, ਲਵ ਪੁੱਤਰ ਮੰਗਲ ਸਿੰਘ ਵਾਸੀ ਪਿੰਡ ਨਾਗੋਕੇ, ਜ਼ਿਲ੍ਹਾ ਤਰਨਤਾਰਨ ਦਾ ਇਹ ਓਰੀਜਨਲੀ ਇਹ ਰਹਿਣ ਵਾਲਾ ਹੈਗਾ ਤੇ ਕਾਫੀ ਸਮੇਂ ਤੋਂ ਇਹ ਭਗੌੜਾ ਚੱਲ ਰਿਹਾ ਸੀ ਵੱਖ-ਵੱਖ ਮੁਕੱਦਮਿਆਂ ਦੇ ਵਿੱਚ। ਪਿਛਲੇ ਸਾਲ 12ਵੇਂ ਮਹੀਨੇ 'ਚ 23/12/2023 ਨੂੰ ਇਸ ਨੇ ਆਪਣੇ ਸਾਥੀਆਂ ਨਾਲ ਰਲ ਕੇ ਪਿੰਡ ਖਵਾਸਪੁਰ, ਥਾਣਾ ਗੋਇੰਦਵਾਲ ਸਾਹਿਬ ਵਿਖੇ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਕੀਤਾ ਤੇ ਉੱਥੋਂ ਵੀ ਇਹ ਫਰਾਰ ਸੀ। ਉਸ ਕਤਲ ਵਿੱਚ ਵਰਤਿਆ ਇਹ ਵੈਪਨ ਤੇ ਉਸ ਕਤਲ ਵਿੱਚ ਇਹਨਾਂ ਨੇ ਜੋ i20 ਕਾਰ ਜੋ ਵਰਤੀ ਸੀ, ਉਹ ਅਸੀਂ ਰਿਕਵਰ ਕਰਵਾ ਲਈ ਹੈ। ਤੇ ਹੋਰ ਡੂੰਘਾਈ 'ਚ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਇਸ ਵਿਅਕਤੀ ਦੇ ਅਗੇਂਸਟ ਜਿਹੜੇ ਨੇ ਵੱਖ-ਵੱਖ ਥਾਣਿਆਂ ਦੇ ਵਿੱਚ, ਜ਼ਿਲ੍ਹਾ ਮੋਹਾਲੀ, ਚੰਡੀਗੜ੍ਹ, ਥਾਣਾ ਕੀਰਤਪੁਰ ਸਾਹਿਬ, ਜ਼ਿਲ੍ਹਾ ਰੋਪੜ ਵਗੈਰਾ 'ਚ ਵੱਖ-ਵੱਖ ਮਾਮਲੇ ਦਰਜ ਸਨ, ਜਿਸ ਵਿੱਚ ਇੱਕ ਥਾਣਾ ਸੋਹਾਣੇ ਦਾ ਕਤਲ ਦਾ ਮੁਕੱਦਮਾ, ਜਿਸ ਵਿੱਚ ਇਹ ਵਾਂਟਡ ਸੀ, ਅਤੇ ਕਾਰ ਸਨੈਚਿੰਗ ਦੇ ਜੋ ਮੁਕੱਦਮਿਆਂ ਦੇ ਵਿੱਚ ਇਹ ਲੋੜੀਂਦਾ ਸੀ। ਤੇ ਹੁਣ ਪੁਲਿਸ ਰਿਮਾਂਡ ਹਾਸਲ ਕਰਕੇ ਇਸ ਦਾ ਸਾਰਾ ਨੈਟਵਰਕ, ਇਸ ਦੇ ਹੋਰ ਜੋ ਸਾਥੀ ਨੇ ਉਹਨਾਂ ਬਾਰੇ ਅਤੇ ਇਸ ਦੇ ਹਾਈਡ ਆਊਟਸ ਬਾਰੇ ਜੋ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।